ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੀ ਡਿਜ਼ਾਈਨ ਦੀ ਵੀਡੀਓ। ਤੇ ਤੁਸੀਂ ਵੀਡੀਓ ਦੇਖ ਕੇ ਦੱਸਿਓ ਵੀ ਇਹ ਸੂਟ ਆ ਜਾਂ ਚੁੰਨੀ ਆ, ਕਿਉਂ ਭੈਣਾਂ ਨੂੰ ਤਾਂ ਸਭ ਤੋਂ ਵੱਧ ਪਤਾ ਹੁੰਦਾ, ਮੈਨੂੰ ਨਹੀਂ ਪਤਾ, ਮੈਨੂੰ ਤਾਂ ਐਂ ਲੱਗਦਾ ਸੀ ਵੀ ਜਿਵੇਂ ਚੁੰਨੀ ਆ। ਤੇ ਤੁਸੀਂ ਦੇਖ ਕੇ ਦੱਸਿਓ। ਤੇ ਕੰਪਿਊਟਰ ਕਢਾਈ ਦੇ ਨਾਲ ਮੈਚਿੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹਦੇ ਵਿੱਚ ਜਰੀ ਦੀ ਕਢਾਈ ਕੀਤੀ ਗਈ ਆ। ਤੁਸੀਂ ਦੇਖਿਓ ਵੀ ਕੀ ਮੈਚਿੰਗ ਹੋਈ ਆ। ਤੇ ਜਿਹੜੇ ਨਵੇਂ ਭੈਣ ਭਰਾ ਆਪਣੇ ਨਾਲ ਜੁੜਦੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਵੀ ਦੱਬਿਓ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਆਹ ਕੱਪੜਾ ਜੀ ਉਹ ਜਿਹੜਾ ਮੈਂ ਆਖਿਆ ਸੀਗਾ, ਇਹ ਤੁਸੀਂ ਦੱਸਿਓ ਵੀ ਚੁੰਨੀ ਆ ਜਾਂ ਸੂਟ ਆ। ਦੇਖੋ ਕਿੰਨਾ ਪਤਲਾ, ਤੇ ਇਹਦੇ ਤੇ ਕਢਾਈ ਕੀਤੀ ਜਾਊਗੀ। ਜਿਵੇਂ ਹੁਣ ਇਹ ਪਤਲਾ ਚਾਹੇ ਚੁੰਨੀ ਆ, ਇਹਦੇ ਤੇ ਡਬਲ ਲੇਅਰ ਦਾ ਪੇਪਰ ਲਾਇਆ ਗਿਆ ਨੀਚੇ, ਆ ਤੁਹਾਨੂੰ ਦਿਖ ਰਿਹਾ ਹੋਊਗਾ। ਤੇ ਇਹਦੇ ਉੱਤੇ ਪੱਤੀਆਂ ਦੇ ਫੁੱਲ ਨੇ, ਉਹ ਬਣਾਏ ਜਾਣਗੇ। ਤੇ ਜੋ ਇਹ ਡਿਜ਼ਾਈਨ ਆ, ਇਹਦੀ ਕੰਪਿਊਟਰ ਕਢਾਈ ਦੇ ਨਾਲ ਮੈਚਿੰਗ ਕੀਤੀ ਜਾ ਰਹੀ ਆ, ਕਿਉਂਕਿ ਜੋ ਇਸ ਕੱਪੜੇ ਦੇ ਨਾਲ ਸੰਬੰਧਿਤ ਕੱਪੜਾ ਉਹਦੇ ਤੇ ਕੰਪਿਊਟਰ ਕਢਾਈ ਹੋਈ ਹੋਈ ਆ, ਉਹਦੇ ਨਾਲ ਮੈਚਿੰਗ ਕਰਨੀ ਆ। ਤੇ ਜਰੀ ਦੀ ਕਢਾਈ ਕੀਤੀ ਜਾਣੀ ਇਹਦੇ ਉੱਤੇ। ਆ ਦੇਖੋ ਜਰੀ ਜੜੀ ਹੋਈ ਆ। ਪਹਿਲਾਂ ਜ਼ੀਰੋ ਟਾਂਕੇ ਨਾਲ ਉਹਨੂੰ ਕਵਰ ਕੀਤਾ ਜਾਊਗਾ। ਜਿਹੜੀਆਂ ਪੱਤੀਆਂ ਨੇ ਇਹ ਤਿੰਨ ਲੇਅਰਾਂ ਵਾਲੀਆਂ ਨੇ, ਜਿਵੇਂ ਉਹਨੂੰ ਕਵਰ ਕਰਕੇ ਲੈਫਟ ਸਾਈਡ ਬਣੂਗੀ, ਫਿਰ ਰਾਈਟ ਸਾਈਡ, ਫਿਰ ਉਹਦੇ ਸੈਂਟਰ ਵਿੱਚ ਤਿੰਨ ਲੇਅਰਾਂ ਬਣਨਗੀਆਂ ਇੱਕ ਪੱਤੀ ਦੇ ਵਿੱਚ। ਤੇ ਜਿਹੜੀਆਂ ਇਹ ਪੱਤੀਆਂ ਨੇ ਆਪਣਾ ਐਂ ਲਾ ਲਓ ਵੀ ਇੱਕ ਤਰ੍ਹਾਂ ਦਾ ਫੁੱਲ ਹੀ ਆ ਇਹ, ਚਾਰ ਖੂੰਜਿਆਂ ਵਾਲਾ, ਤੇ ਅਗਲਾ ਵੀ ਚਾਰ ਖੂੰਜਿਆਂ ਵਾਲਾ, ਇਹ ਆਪਸ ਦੇ ਵਿੱਚ ਜੁੜਨਗੇ। ਆ ਦੇਖੋ ਦੋ ਲੇਅਰਾਂ ਬਣੀਆਂ ਤੇ ਸੈਂਟਰ ਦੇ ਵਿੱਚ ਇੱਕ ਲਾਸਟ ਵਾਲੀ ਬਣ ਰਹੀ ਆ। ਤੇ ਤੁਸੀਂ ਵੀਡੀਓ ਨਾਲ ਬਣੇ ਰਹੋ, ਦੇਖਿਓ ਡਿਜ਼ਾਈਨ ਬਣ ਕੇ ਸੋਹਣਾ ਬਹੁਤ ਲੱਗੂਗਾ ਇਹ। 4 ਨੰਬਰ ਟਾਂਕੇ ਨਾਲ,
4 ਨੰਬਰ।
4 ਨੰਬਰ ਦੇ ਟਾਂਕੇ ਨਾਲ ਕਢਾਈ ਕੀਤੀ ਜਾ ਰਹੀ ਹੈ ਇਹ। ਦੇਖ ਲਓ, ਪਹਿਲਾਂ ਲੈਫਟ ਰਾਈਟ ਵਾਲੀਆਂ ਦੋ ਲੇਅਰਾਂ ਬਣਦੀਆਂ ਨੇ, ਉਸ ਤੋਂ ਬਾਅਦ ਸੈਂਟਰ ਵਾਲਾ ਹਿੱਸਾ ਬਣਾਇਆ ਜਾਂਦਾ ਇਹਦਾ, ਕਿਉਂਕਿ ਜੋ ਪਹਿਲਾਂ ਕਢਾਈ ਹੋ ਰਹੀ ਆ, ਜਿਹਦੇ ਨਾਲ ਮੈਚਿੰਗ ਕੀਤੀ ਜਾ ਰਹੀ ਆ, ਉਸ ਤੇ ਵੀ ਇਦਾਂ ਹੀ ਹੋਈ ਹੋਈ ਆ। ਤਿੰਨ ਲੇਅਰਾਂ ਵਾਲੀਆਂ ਪੱਤੀਆਂ ਨੇ ਇਹ।
ਤੇ ਬਾਕੀ ਜਿਹੜੇ ਨਵੇਂ ਭੈਣ ਭਰਾ ਆਪਣੇ ਨਾਲ ਜੁੜਦੇ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ, ਬੈਲ ਆਈਕਨ ਨੂੰ ਵੀ ਦੱਬਿਆ ਕਰੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਸਾਨੂੰ ਜਰੂਰ ਦੱਸਿਆ ਕਰੋ ਵੀ ਤੁਹਾਨੂੰ ਕਢਾਈ ਕਿੱਦਾਂ ਦੀ ਲੱਗੀ। ਜਿਹੜਾ ਚਾਰ ਹਿੱਸਿਆਂ ਵਾਲਾ ਫੁੱਲ ਆ, ਉਹਦੀ ਲਾਸਟ ਪੱਤੀ ਰਹਿੰਦੀ ਆ ਜੋ ਬਣਾਈ ਜਾ ਰਹੀ ਆ। ਇਸ ਤਰੀਕੇ ਨਾਲ ਹੀ ਇਹਦੇ ਅੱਗੇ ਅੱਗੇ ਇਹਦੇ ਨਾਲ ਦੀ ਫੁੱਲ ਬਣਨਗੇ ਜੋ ਆਪਸ ਦੇ ਵਿੱਚ ਜੁੜੇ ਹੋਣਗੇ। ਆ ਦੇਖੋ, ਜਿਵੇਂ ਤੁਹਾਨੂੰ ਛਾਪਾ ਦਿਖ ਰਿਹਾ ਹੋਊਗਾ ਨਾ ਹਲਕਾ ਹਲਕਾ। ਤੇ ਆਹ ਜੋ ਦੋ ਪੱਤੀਆਂ ਨੇ, ਇਹਨਾਂ ਦੇ ਇੱਧਰ ਦੋ ਪੱਤੀਆਂ ਜੁੜਨਗੀਆਂ ਹਨਾ, ਇਹਨਾਂ ਦੇ ਸੈਂਟਰ ਦੇ ਵਿੱਚ ਇੱਕ ਛੋਟਾ ਜਿਹਾ ਸਰਕਲ ਟਾਈਪ ਫੁੱਲ ਬਣਾਇਆ ਜਾਊਗਾ, ਮਤਲਬ ਛੋਟਾ ਜਿਹਾ ਹੋਊਗਾ, ਉਹਦੇ ਹਲਕੀਆਂ ਹਲਕੀਆਂ ਪੰਜ ਪੱਤੀਆਂ ਬਣਨਗੀਆਂ। ਤੇ ਡਿਜ਼ਾਈਨ ਪੂਰਾ ਕਰਨ ਤੋਂ ਬਾਅਦ ਉਦੋਂ ਬਾਅਦ ਜ਼ੀਰੋ ਟਾਂਕੇ ਦੀ ਕਢਾਈ ਹੁੰਦੀ, ਉਹਦੇ ਨਾਲ ਕਵਰ ਕੀਤਾ ਜਾਂਦਾ। ਤੇ ਸਟਾਰਟਿੰਗ ਦੇ ਵਿੱਚ ਵੀ ਜ਼ੀਰੋ ਟਾਂਕੇ ਦੀ ਕਢਾਈ ਕੀਤੀ ਜਾਂਦੀ ਆ, ਉਹਦੇ ਨਾਲ ਐਂ ਵੀ ਕਢਾਈ ਦੀ ਮਜ਼ਬੂਤੀ ਬਣੀ ਰਹਿੰਦੀ ਆ। ਆ ਤੁਸੀਂ ਦੇਖ ਸਕਦੇ ਹੋ ਵੀ ਜੋ ਉੱਪਰਲੀਆਂ ਪੱਤੀਆਂ ਬਣ ਰਹੀਆਂ ਨੇ, ਪਹਿਲਾਂ ਵਾਲੀਆਂ ਪੱਤੀਆਂ ਵਾਲੇ ਫੁੱਲ ਦੇ ਨਾਲ ਅਟੈਚ ਹੋ ਚੁੱਕੀਆਂ ਨੇ। ਤੇ ਜੋ ਇਹ ਫੁੱਲ ਆਪਸ ਦੇ ਵਿੱਚ ਜੁੜੇ ਨੇ, ਇਹਨਾਂ ਦੇ ਸੈਂਟਰ ਦੇ ਵਿੱਚ ਜੋ ਜਗ੍ਹਾ, ਉਹਦੇ ਸੈਂਟਰ ਦੇ ਵਿੱਚ ਇੱਕ ਛੋਟਾ ਜਿਹਾ ਫੁੱਲ ਬਣੂਗਾ ਸਰਕਲ ਟਾਈਪ। ਇਸ ਤਰੀਕੇ ਨਾਲ ਹੀ ਇਹ ਚਾਰ ਪੱਤੀਆਂ ਵਾਲਾ ਫੁੱਲ ਬਣੂਗਾ, ਉਸ ਤੋਂ ਉੱਤੇ ਵੀ ਇਦਾਂ ਹੀ ਬਣੂਗਾ। ਦੇਖੋ, ਸੈਂਟਰ ਦੇ ਵਿੱਚ ਜੋ ਮੈਂ ਛੋਟਾ ਆਖਿਆ ਸੀ ਨਾ ਪੰਜ ਪੱਤੀਆਂ ਵਾਲਾ ਫੁੱਲ ਬਣਾਇਆ ਜਾ ਰਿਹਾ, ਮਤਲਬ ਛੋਟੇ ਛੋਟੇ ਸਰਕਲ ਬਣਾਏ ਜਾ ਰਹੇ ਨੇ ਪੰਜ, ਉਹਨਾਂ ਨੂੰ ਆਪਸ ਦੇ ਵਿੱਚ ਜੋੜ ਕੇ ਉਹ ਫੁੱਲ ਬਣ ਗਿਆ। ਇਸੇ ਤਰ੍ਹਾਂ ਇਹਨਾਂ ਦੇ ਸਾਰਿਆਂ ਦੇ ਵਿੱਚ ਬਣਨਗੇ ਜਿਹੜੇ ਆਹ ਨੇ। ਪਹਿਲਾਂ ਜ਼ੀਰੋ ਟਾਂਕੇ ਦੇ ਨਾਲ ਗੋਲ ਸਰਕਲ ਬਣਾਏ ਜਾਂਦੇ ਨੇ ਨਾ, ਜਿਹੜਾ ਇਹ ਫੁੱਲ ਬਣਾਇਆ ਜਾਂਦਾ ਛੋਟਾ, ਫਿਰ ਉਹਨੂੰ ਫਿਲ ਕੀਤਾ ਜਾਂਦਾ, ਜਿੱਦਾਂ ਦੇਖੋ ਆਹ ਬਣਾਇਆ।
ਦੇਖੋ, ਸੈਂਟਰ ਦੇ ਵਿੱਚ ਛੋਟੇ ਫੁੱਲ ਬਣਾ ਦਿੱਤੇ ਗਏ ਨੇ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਡਿਜ਼ਾਈਨ ਤੁਹਾਨੂੰ ਕਿੱਦਾਂ ਦਾ ਲੱਗਿਆ, ਤੇ ਇਹ ਵੀ ਜ਼ਰੂਰ ਦੱਸਿਓ ਵੀ ਇਹ ਕਿਹੜਾ ਕੱਪੜਾ, ਵੀ ਚੁੰਨੀ ਆ ਜਾਂ ਸੂਟ ਆ। ਤੇ ਆਹ ਦੇਖੋ ਜੀ, ਇਹ ਕੰਪਿਊਟਰ ਕਢਾਈ ਹੋਈ ਆ, ਇਸ ਦੇ ਨਾਲ ਮੈਚਿੰਗ ਕੀਤੀ ਗਈ ਆ। ਤੇ ਇਹ ਲੈਫਟ ਰਾਈਟ ਦੋ ਦੋ ਬਣੇ ਹੋਏ ਨੇ ਫੁੱਲ ਨਾ, ਤੇ ਉਹ ਸਿੰਗਲ ਬਣਾਇਆ ਗਿਆ। ਤੇ ਆਹ ਦੇਖੋ, ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਸਤਿ ਸ੍ਰੀ ਅਕਾਲ ਜੀ। ਜਿਹੜੇ ਨਵੇਂ ਸਬਸਕ੍ਰਾਈਬ ਆਹ ਭੈਣ ਭਰਾ ਸਾਡੇ ਨਾਲ ਜੁੜਦੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦੱਬਿਓ। ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ ਜੀ।